ਆਹ ਲੈ ਕਬੂਤਰੀ ਪੜ੍ਹ ਰਹੀ ਆ।
ਸਟਾਰਟ ਵੀ ਕਰੀ ਚੱਲ ਬਸ।
ਹਰਸ਼ ਕੋ ਦਾ ਪੇਪਰ ਆਇਆ ਅੱਜ।
ਦੇ ਵਿਕਾਸ ਵਿੱਚ ਸਹਾਈ ਹੋਵੇ।
ਕਿੰਨੇ ਪੇਪਰ?
ਸਾਢੇ ਨੌ।
ਸਾਢੇ ਨੌ ਵਜੇ ਪੇਪਰ ਹੈਗਾ।
ਨਾਵਲ ਵਿੱਚ ਸ਼ੈਲੀ ਬਾਰੇ ਜਾਣਕਾਰੀ ਦਿਓ।
ਤੇ ਪਹਿਲਾਂ ਤਾਂ ਅਸੀਂ ਫਿਲਮਾਂ 'ਚ ਬਿਜੀ ਸੀਗੇ ਤੇ ਹੁਣ ਵਿਚਾਰੀ ਪੜ੍ਹੀ ਜਾਂਦੀ ਆ।
ਨਾ ਮੈਂ ਕੁਛ ਮੈਂ ਕੁਛ ਨਹੀਂ ਪੜ੍ਹੀ ਇੱਥੇ।
ਹੂੰ।
ਕੁਛ ਨਹੀਂ ਪੜ੍ਹੀ ਮੈਂ।
ਚੱਲ ਪੇਪਰ ਤਾਂ
ਅਨਪੜ੍ਹਾਂ ਵਾਂਗੂ ਪੇਪਰ ਦੇ ਕੇ ਆਉਂਗੀ।
ਚੱਲ ਕੋਈ ਗੱਲ ਨਹੀਂ।
ਨਾਵਲ ਤੇ ਸ਼ੈਲੀ ਗਹਿਰਾ ਅਸਰ ਹੈ। ਪੰਜਾਬੀ ਸ਼ੈਲੀ ਵਿੱਚ
ਕੀ ਦਾ ਹੋਰ ਵੀ ਹੋਣ ਤੇਰੇ ਵਾਂਗ ਵਾਧੂ, ਜਿਹੜੀਆਂ ਵਿਚਾਰੀਆਂ ਪੜ੍ਹੀਆਂ ਨੇ ਹੁਣ।
ਮੁੰਡੇ ਕੁੜੀਆਂ ਨਹੀਂ ਹੁੰਦੀਆਂ, ਮੁੰਡੇ ਹੁੰਦੇ ਆ।
ਹੂੰ।
ਮੁੰਡੇ ਹੁੰਦੇ ਆ ਤੁਹਾਡੇ ਵਰਗੇ।
ਆਹੋ, ਹੋਰ ਕੁਛ ਤੁਹਾਡੇ ਵਰਗੇ
ਤੇ ਮੁੰਡੇ ਤੁਹਾਡੇ ਵਰਗੇ ਹੁੰਦੇ ਆ।
ਕੁੜੀਆਂ ਵੀ ਹੁੰਦੀਆਂ ਜਿਹੜੇ ਨਹੀਂ ਵਿਚਾਰੀਆਂ ਕੰਮਾਂ ਕਾਰਾਂ 'ਚ ਪੜ੍ਹ ਸਕੀਆਂ ਹੋਣੀਆਂ, ਅੱਜ ਤੁਰਤ ਕਰ ਪੜ੍ਹਦੀਆਂ ਹੋਣੀਆਂ। ਤੂੰ ਨਹੀਂ ਪੜ੍ਹੀ ਜਾਂਦੀ? ਹੂੰ, ਬੋਲ ਫਿਰ।
ਕੋਈ ਨੀ, ਪੇਪਰ ਤਾਂ ਮੈਂ ਕਰਕੇ ਆਉਂਗੀ, ਪੇਪਰ ਦੀ ਤਾਂ ਮੈਨੂੰ ਟੈਨਸ਼ਨ ਨਹੀਂ, ਵੇਖੀ ਜਾਊ। ਤੇਈ ਚੌਵੀ ਪੇਜ ਭਰ ਕੇ ਆਉਂਗੀ।
ਪਾਸ ਹੋਣੀ ਚਾਹੀਦੀ ਬੀਏ 'ਚ।
ਫੇਲ ਨਹੀਂ ਹੁੰਦੀ ਮੈਂ ਕਦੇ ਵੀ।
ਉਹ ਸ਼ੇਰੂ ਦੇਖ ਲਓ, ਉਹ ਪਿਆ।
ਵੇਖ ਕਿਵੇਂ ਕਰੀ ਜਾਂਦਾ।
ਪੜ੍ਹ ਲੈ ਹੁਣ, ਬੋਲਣੋਂ ਹਟ ਗਈ।
ਕਥਾਤਮਕ ਸ਼ੈਲੀ, ਆਤਮਿਕ ਕਥਾਤਮਕ ਸ਼ੈਲੀ ਆ ਮੇਰੇ ਯਾਦ ਤਾਂ ਰਹਿਣੀ ਜਿਹੜੇ ਮੈਂ ਪੜ੍ਹੀ ਨਹੀਂ, ਆਤਮਿਕ ਕਥਾਤਮਕ ਸਾਰਾ ਕੁਛ ਆਪਦਾ ਹੀ ਲਿਖ ਕੇ ਆਉਂਦੀ ਹਾਂ।
ਸ਼ੇਰੂ ਤਾਂ ਮੈਨੂੰ ਉਡਾਊਗਾ ਹੁਣ, ਗੱਲ ਨਹੀਂ ਬਾਤ ਨਹੀਂ।
ਕੀ ਕਰਦਾ?
ਸ਼ੇਰੂ ਚੜ੍ਹੀ ਖੱਲੀ ਮੁੰਡਾ ਸ਼ੇਰੂ ਦੀ।
ਹੈਂ?
ਸ਼ੇਰੂ ਦੀ ਖੱਲੀ ਚੜ੍ਹ ਗਈ ਮੁੰਡਾ ਦੀ।
ਹਾਂ, ਜਾਓ ਫਿਰ, ਕਰ ਦੋ ਸਹੀ।
ਹੂੰ।
ਕਰ ਦੋ ਸਹੀ। ਵੀ ਸ਼ੇਰੂ ਦੇ ਚੜ ਗਈ ਸਵੇਰੇ ਸਵੇਰੇ ਖੱਲੀ।
ਉਧਰ।
ਇਹੀ ਕਰਦੇ ਹੁੰਦੇ ਆ ਹਰ ਵਾਰੀ ਸਹੀ ਸ਼ੇਰੂ ਨੂੰ, ਹਨਾ? ਤੁਸੀਂ ਕਰਦੇ ਹੁੰਦੇ ਹੋ ਨਾ?
ਹੂੰ। ਐਂ ਬੈਠਾ ਰਿਹਾ ਹੁਣ।
ਦੇਖੋ ਵਿਚਾਰੇ ਦੀਆਂ ਲੱਤਾਂ ਮਰੀ ਜਾਂਦੀਆਂ।
ਆਵੇ ਕੋਈ ਖੱਲੀ ਚੜ੍ਹਦਾ, ਇਹਦੇ ਹੀ ਖੱਲੀ ਚੜ੍ਹਦੀ ਆ, ਉਹ ਕਰਨੀ ਉਤਰਦੀ ਅੱਜ।
ਹੂੰ। ਨਾ ਕਦੋਂ ਕਦੀ ਹੁੰਦੀ ਇਹਦੇ ਆਏ?
ਉਹ ਬਹੁਤ ਟਾਈਮ ਹੁੰਦਾ।
ਫਿਰ ਤੁਸੀਂ ਇਲਾਜ ਨਹੀਂ ਕਰਾਇਆ ਇਹਦਾ?
ਇਲਾਜ ਨੂੰ ਦੱਸ ਕਿਹੜਾ ਹੁੰਦਾ ਕਰਦਾ, ਐਂ ਠੀਕ ਹੋ ਜਾਣਾ। ਖੱਲੀ ਦਾ ਕੀ ਇਲਾਜ ਹੁੰਦਾ?
ਖੱਲੀ ਚੜ੍ਹਦੀ ਆ ਕਿਉਂ ਇਹਦੇ ਕੁਛ ਹੁੰਦਾ ਹੈ?
ਖੱਲੀ ਚੜ੍ਹਦੀ ਆ।
ਦੇਖੀ ਕਿਵੇਂ ਕਰਦਾ।
ਠੀਕ ਹੈ ਨਾ? ਠੀਕ ਆ ਓਏ।
ਦੁੱਖ ਲੱਗਦਾ ਹੁੰਦਾ ਖੱਲੀ ਦਾ ਬਹੁਤ।
ਮੇਰੇ 'ਚ ਬੈਠ, ਉਰੇ ਬੈਠ, ਉਰੇ ਬਹਿ ਜਾ, ਬਹਿ ਜਾ ਉਰੇ।
ਲੋਟ ਹੋਈ ਨਹੀਂ ਜੀ।
ਇੱਕ ਵਿਕਾਸ ਪ੍ਰਧਾਨ ਹੁੰਦਾ ਹੈ।
ਲਓ ਜੀ, ਖੱਲੀ ਜਾੜੇ ਆਪਾਂ ਸ਼ੇਰੂ ਦੀ ਸ਼ੇਰੂ ਪਾਤਰ।
ਨਾਟਕੀ ਨਾਵਲ ਦੋਹਾਂ ਦਾ ਇੱਕੋ ਜਿਹਾ ਸੰਤੁਲਨ ਰਹਿੰਦਾ ਹੈ।
ਤੇ ਇੱਧਰ ਹਰਸ਼ ਲੱਗ ਗਈ ਪੜ੍ਹਨ, ਆਪਾਂ ਪੈ ਗਏ ਜਾਈ ਚੱਕ ਦੁਬਾਰੇ।
ਇਤਿਹਾਸਕ ਨਾਵਲਾਂ ਵਿੱਚ ਪ੍ਰਧਾਨਤਾ ਹੁੰਦੀ ਹੈ। ਨਾਵਲ ਤੇ ਕਹਾਣੀ ਵਿੱਚ ਕੀ ਫਰਕ ਹੁੰਦਾ ਹੈ?
ਤੁਸੀਂ ਪੜ੍ਹ ਸਕਦੇ ਹੋ, ਦੇਖੋ।
ਨਾਵਲ ਦਾ ਵਿਸ਼ਾ ਪੂਰਾ ਜੀਵਨ ਹੁੰਦਾ ਹੈ ਜਾਂ ਉਸ ਵਿੱਚ ਕਿਸੇ ਵੱਡੀ ਸਮੱਸਿਆ ਦੇ ਸਾਰੇ ਪੱਖ ਸਮੇਟੇ ਹੁੰਦੇ ਹਨ, ਜਦਕਿ ਕਹਾਣੀ ਵਿੱਚ ਇੱਕ ਘਟਨਾ, ਸਥਿਤੀ ਜਾਂ ਪਾਤਰ ਹੀ ਪੇਸ਼ ਕੀਤਾ ਜਾਂਦਾ ਹੈ।